ਤੇ ਇਸੇ ਖਬਰ ਤੇ ਗੱਲਬਾਤ ਕਰਨ ਵਾਸਤੇ ਭੁਪਿੰਦਰ ਭੁੱਲਰ ਜੀ, ਡੀਐਸਜੀਐਮਸੀ ਦੇ ਮੈਂਬਰ, ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ। ਭੁਪਿੰਦਰ ਜੀ, ਬਹੁਤ ਬਹੁਤ ਸਵਾਗਤ ਤੁਹਾਡਾ News State Punjab Haryana Himachal ਤੇ।
ਹਾਂਜੀ ਜੀ।
ਜੀ ਭੁਪਿੰਦਰ ਜੀ, ਭਾਵੇਂ ਦੋਸ਼ੀ ਕਰਾਰ ਦਿੱਤਾ ਗਿਆ sajjan kumar ਨੂੰ, 18 ਤਰੀਕ ਨੂੰ ਰਾਊਜ਼ ਐਵਨਿਊ ਕੋਰਟ ਸਜ਼ਾ ਵੀ ਸੁਣਾ ਦੇਗੀ, ਲੇਕਿਨ ਹੱਲੇ ਵੀ sajjan kumar ਲਈ ਰਾਹ ਬੰਦ ਨਹੀਂ ਹੋਏ, ਸੁਪਰੀਮ ਕੋਰਟ ਜਾਇਆ ਜਾ ਸਕਦਾ ਹੈ, ਅਪੀਲਾਂ ਪਾਈਆਂ ਜਾ ਸਕਦੀਆਂ ਨੇ। ਅਜਿਹੇ ਵਿੱਚ ਜਿਹੜਾ ਪੀੜਿਤ ਪਰਿਵਾਰ ਹੈ, ਉਹਨਾਂ ਵੱਲੋਂ ਇਨਸਾਫ ਦੀ ਉਡੀਕ ਸਾਲ ਦਰ ਸਾਲ ਤੋਂ ਕੀਤੀ ਜਾ ਰਹੀ ਹੈ, ਤੇ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਫੈਸਲੇ ਨੂੰ ਦੇਖਦੇ ਹੋ, ਕਿਉਂਕਿ ਬਹੁਤ ਬਹੁਤ ਸਮਾਂ ਬਹੁਤ ਜ਼ਿਆਦਾ ਹੋ ਗਿਆ?
ਦੇਖੋ, ਅੱਜ ਲਗਭਗ 84 ਨੂੰ, 1984 ਨੂੰ 41 ਸਾਲ ਹੋ ਗਏ ਨੇ, 41 41 ਸਾਲ ਹੋ ਗਏ ਨੇ, ਜਿਹਦੇ ਵਿੱਚ ਇੱਕ ਬਹੁਤ ਵੱਡਾ ਸਮਾਂ ਕਾਂਗਰਸ ਦੀ ਸਰਕਾਰਾਂ ਰਹੀਆਂ ਨੇ ਹਿੰਦੁਸਤਾਨ ਦੇ ਵਿੱਚ, ਜਿਹਦੇ ਵਿੱਚ ਜਿਹੜੇ ਥਾਣਿਆਂ ਦੇ ਵਿੱਚ, ਦਿੱਲੀ ਦੇ ਅਲੱਗ-ਅਲੱਗ ਥਾਣਿਆਂ ਦੇ ਵਿੱਚ ਜਿਹੜੀਆਂ ਫਾਈਲਾਂ ਸੀ, ਉਹਨਾਂ ਦੇ ਉੱਤੇ 2-2 ਇੰਚ ਮਿੱਟੀ ਚੜੀ ਹੁੰਦੀ ਸੀ।
ਜੀ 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 ਹੂੰ
ਮੈਂ ਤਾਂ ਬੜਾ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਕਿ ਜਦੋਂ ਤੋਂ ਇਹ ਆਏ ਔਰ ਇਹਨਾਂ ਨੇ ਆ ਕੇ SIT ਬਣਾਈ ਔਰ sajjan kumar ਜਿਹੜਾ ਹੈ ਇੱਕ ਇੱਕ ਕਰਕੇ ਹੁਣ ਇਹਦੇ ਕੇਸ ਜਿਹੜੇ ਫਾਈਨਲ ਹੋ ਰਹੇ ਨੇ। ਅੱਜ ਜਿਹੜਾ ਕੇਸ ਹੈਗਾ ਸੀ, ਇਹ ਸਰਸਵਤੀ ਥਾਣੇ ਦਾ, ਸਰਸਵਤੀ ਥਾਣੇ ਦਾ ਕੇਸ ਸੀ, ਸਰਦਾਰ ਸਰਸਵਤੀ ਵਿਹਾਰ ਦਾ, ਜਸਵੰਤ ਸਿੰਘ ਦੇ ਨਾਮ ਤੋਂ।
ਸਰਸਵਤੀ ਵਿਹਾਰ, ਹਾਂਜੀ।
ਤੇ ਅੱਜ ਜਿਹੜਾ ਇਹਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ, ਮੈਂ ਸਮਝਦਾ ਦੇਰ ਆਏ ਦਰੁਸਤ ਆਏ, ਘੱਟੋ ਘੱਟ ਇਹ ਤੇ ਹੈ ਨਾ ਸਾਨੂੰ ਬੜੀ ਇੱਕ ਸੰਤੁਸ਼ਟੀ ਹੈਗੀ ਕਿ ਆਪਾਂ ਆਪਣੇ ਜਿਉਂਦੇ ਜੀ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਨਹੀਂ ਦਿੱਤਾ ਹੈ ਔਰ ਇਹਨਾਂ ਨੂੰ ਜਦ ਤੱਕ ਫਾਂਸੀ ਤੇ ਚੜ੍ਹਦੇ ਨਹੀਂ ਵੇਖਾਂਗੇ, ਸਾਨੂੰ ਚੈਨ ਨਹੀਂ ਆਏਗਾ। ਤੇ ਅੱਜ ਮੈਂ ਇਸ ਫੈਸਲੇ ਦਾ ਬਹੁਤ ਸਵਾਗਤ ਕਰਦਾ ਹੈ ਕਿ ਜੋ ਰੌਜ਼ ਕੋਰਟ ਵੱਲੋਂ ਆਇਆ ਹੈਗਾ ਹੈ।
ਹੂੰ ਹੂੰ ਹੂੰ
ਠੀਕ ਹੈ, ਇਹ ਅਗਰ ਜਿਵੇਂ ਆਪ ਜੀ ਕਹਿ ਰਹੇ ਹੋ ਕਿ ਇਹ ਸੁਪਰੀਮ ਕੋਰਟ ਜਾਣਗੇ ਜਾਂ ਹਾਈ ਕੋਰਟ ਜਾਣਗੇ, ਇਹ ਜਿੱਧਰ ਵੀ ਜਾਣਗੇ, ਪਰ ਲੇਕਿਨ ਉਹ ਸਮਾਂ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ
ਸਮਾਂ ਪਾ ਕੇ ਜਿਹੜੇ ਇਹ ਇਹਨਾਂ ਦੇ ਦੋਸ਼ ਲੱਗ ਗਏ ਨੇ ਔਰ ਸਾਬਿਤ ਹੋ ਗਏ ਨੇ, ਮੈਂ ਨਹੀਂ ਸਮਝਦਾ ਕਿ ਇਹਨਾਂ ਨੂੰ ਸੁਪਰੀਮ ਕੋਰਟ ਤੇ ਹਾਈ ਕੋਰਟ ਤੋਂ ਵੀ ਰਾਹਤ ਮਿਲੇਗੀ।
ਹੂੰ ਬਿਲਕੁਲ ਭੁਪਿੰਦਰ ਜੀ, ਲੇਕਿਨ justice delayed is equal to justice denied, ਤੇ ਪੀੜਿਤ ਪਰਿਵਾਰਾਂ ਦੀਆਂ ਤਾਂ ਪੂਰੀਆਂ ਪੀੜ੍ਹੀਆਂ ਖਤਮ ਹੋ ਗਈਆਂ ਇਨਸਾਫ ਦੀ ਰਾਹ ਦੇਖਦੇ ਦੇਖਦੇ। ਤੁਸੀਂ ਇਸ ਨੂੰ ਜਸਟਿਸ ਮੰਨਦੇ ਹੋ?
ਨਹੀਂ, ਮੈਂ ਦੇਖੋ, ਮੈਂ ਇੱਕ ਗੱਲ ਇੰਨੀ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਵੇਂ ਮੈਂ ਥੋੜ੍ਹੀ ਦੇਰ ਪਹਿਲਾਂ ਵੀ ਕਿਹਾ ਕਿ ਇਹ ਬਹੁਤ ਲੰਮਾ ਟਾਈਮ ਜਿਹੜਾ ਕਾਂਗਰਸ ਦਾ ਰਾਜ ਰਿਹਾ, ਉਹਦੇ 'ਚ ਸਾਰੀ ਚੀਜ਼ਾਂ ਡੇ ਹੋਈਆਂ।
ਹੂੰ ਹੂੰ
ਹੁਣ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਪ੍ਰੋਪਰ ਤਰੀਕੇ ਨਾਲ ਇਹਨੂੰ ਫੋਲੋ ਕਰਕੇ ਕਿ ਘੱਟੋ ਘੱਟ ਸਾਨੂੰ ਇੱਕ ਉਮੀਦ ਤੇ ਹੋ ਗਈ ਨਾ ਕਿ ਹੁਣ ਸਾਨੂੰ ਇੱਕ ਉਮੀਦ ਹੋ ਗਈ ਹੈ ਕਿ ਇਹ ਹੁਣ ਜੇਲ੍ਹ ਦੀ ਸਲਾਖਾਂ ਤੋਂ ਬਾਹਰ ਨਹੀਂ ਆਏਗਾ, ਇਹਨੂੰ ਜਾਂ ਉਮਰ ਕੈਦ ਹੋਏਗੀ ਜਾਂ ਫਾਂਸੀ ਹੋਏਗੀ।
ਹੂੰ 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 ਹੂੰ
ਠੀਕ ਹੈ ਕਿ ਨਹੀਂ? sajjan kumar ਨੂੰ ਹੁਣ ਟਾਈਟਲਰ ਦੀ ਵੀ ਵਾਰੀ ਹੈਗੀ ਹੈ, ਇਸੇ ਤਰ੍ਹਾਂ ਜਿਹੜੇ ਦੂਜੇ ਵੀ ਦੋਸ਼ੀ ਹੈਗੇ ਉਹਨਾਂ ਦੀ ਸਭ ਦੀ ਵੀ ਵਾਰੀ ਹੈਗੀ ਹੈ। ਹੁਣ ਸਭ ਸਾਰੇ ਦੇ ਸਾਰੇ ਸਲਾਖਾਂ ਦੇ ਪਿੱਛੇ ਜਾਣਗੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਨਿਆਂ ਪ੍ਰਕਿਰਿਆ ਹੈਗੀ ਹੈ, ਉਹ ਡੇਟ ਵਾਈਜ਼ ਚੱਲਦੀ ਹੈ।
ਜੀ ਸੰਪਰਕ ਹੂੰ
ਤੇ ਮੈਂ ਸਮਝਦਾ ਕਿ ਇਹ ਕਿਤੇ ਨਾ ਕਿਤੇ ਸਾਡੇ ਵਾਸਤੇ ਇੱਕ ਬਹੁਤ ਵੱਡੀ ਰਾਹਤ ਦੀ ਖਬਰ ਹੈਗੀ ਹੈ ਔਰ ਇਹ ਉਹਨਾਂ 84 ਦੇ ਪੀੜਤਾਂ ਦੇ ਜ਼ਖਮਾਂ ਤੇ ਇੱਕ ਮਰਹਮ ਦਾ ਕੰਮ ਜ਼ਰੂਰ ਹੈ।
ਬਿਲਕੁਲ ਬਿਲਕੁਲ ਭੁਪਿੰਦਰ ਜੀ, ਇਹੋ ਜਿਹੇ ਚ ਐਪਰੀਸੀਏਸ਼ਨ ਦੇ ਪਾਤਰ ਐਚਐਸ ਫੁਲਕਾ ਵੀ ਬਣਦੇ ਨੇ। ਲੰਬੇ ਸਮੇਂ ਤੋਂ ਪੀੜਿਤ ਪਰਿਵਾਰਾਂ ਦੀ ਆਵਾਜ਼ ਉਹੀ ਬੁਲੰਦ ਕਰ ਰਹੇ ਨੇ ਤੇ ਉਮੀਦ ਤੇ ਦੁਨੀਆ ਕਾਇਮ ਹੈ ਤੇ ਉਹ ਵੀ ਉਮੀਦ 40 ਸਾਲਾਂ ਦੀ ਲੈ ਕੇ ਕਿ ਕਦੀ ਨਾ ਕਦੀ ਤੇ ਇਹਨਾਂ ਪੀੜਿਤ ਪਰਿਵਾਰਾਂ ਨੂੰ ਜਸਟਿਸ ਮਿਲੇਗਾ, ਤੇ ਉਹਨਾਂ ਦੀ ਭੂਮਿਕਾ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਨਹੀਂ, ਦੇਖੋ, ਫੁਲਕਾ ਸਾਹਿਬ ਨੇ ਵੀ ਸ਼ੁਰੂ ਤੋਂ ਕਾਫੀ ਕੇਸ ਜਿਹੜੇ ਹੈਗੇ ਨੇ ਲੜੇ ਹੈਗੇ ਨੇ ਔਰ ਕਾਫੀ ਅੱਛੇ ਲੈਵਲ ਤੱਕ ਉਹ ਇਨਵੋਲਵ ਰਹੇ ਨੇ।
ਹੂੰ ਹੂੰ
ਮੈਂ ਸਮਝਦਾ ਕਿ ਇੱਕ ਬਹੁਤ ਅੱਛੀ ਗੱਲ ਹੈ ਕਿ ਇਹ ਇੱਕ ਟੀਮ ਵਰਕ ਸੀ, ਕਿਉਂਕਿ ਉਦੋਂ ਜਦੋਂ ਤੋਂ 2013 ਤੋਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੋਂ ਸਾਡੇ ਲੋਕਾਂ ਦੀ ਸਰਕਾਰ ਆਈ ਹੈ, ਤਦ ਤੋਂ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਇਹਨਾਂ ਕੇਸਾਂ ਦੇ ਪਿੱਛੇ ਪਈ।
ਹੂੰ
ਉਦੋਂ ਪਹਿਲਾਂ ਤਾਂ ਜਿਹੜੀ ਸਰਨਿਆਂ ਦੀ, ਪਰਮਜੀਤ ਸਿੰਘ ਸਰਨਾ ਦੀ ਗਵਰਨਮੈਂਟ ਸੀ ਦਿੱਲੀ ਸਿੱਖ ਗੁਰਦੁਆਰਾ ਕਮੇਟੀ, ਇਹ ਲੋਕ ਤੇ 84 ਦੇ ਕਾਤਲਾਂ ਨੂੰ ਬੁਲਾ ਬੁਲਾ ਕੇ ਸਰੋਪੇ ਤੇ ਕਿਰਪਾਨਾਂ ਭੇਟ ਕਰਦੇ ਰਹੇ। ਤੇ ਮੈਂ ਸਮਝਦਾ ਕਿ ਇਹ ਫੁਲਕਾ ਸਾਹਿਬ ਉਸ ਅੱਗੇ ਹੋਏ ਨੇ ਔਰ ਬਹੁਤ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਹੈਗੀ ਹੈ।
ਹੂੰ ਜੀ ਬਿਲਕੁਲ ਭੁਪਿੰਦਰ ਜੀ, ਤੇ ਹੋਰ ਵੀ ਇਹੋ ਜਿਹੇ ਕਈ ਪਰਿਵਾਰ ਨੇ ਜਿਹੜੇ ਕਿ ਇਨਸਾਫ ਦੀ ਉਮੀਦ ਲਗਾ ਕੇ ਬੈਠੇ ਨੇ। ਇਹ ਤਾਂ ਇੱਕ ਕੇਸ 'ਚ ਸਜ਼ਾ ਸੁਣਾਈ ਗਈ ਹੈ ਤੇ ਪਰ ਉਮੀਦ ਜ਼ਰੂਰ ਜਾਗੀ ਹੈ, ਬਾਕੀ ਪਰਿਵਾਰ ਵੀ ਜਿਹੜੇ ਹੁਣ ਇਸ ਵੱਲ ਦੇਖ ਰਹੇ ਨੇ ਕਿ ਸ਼ਾਇਦ ਉਹਨਾਂ ਦੇ ਨਾਲ ਵੀ ਜਸਟਿਸ ਹੋਏ।
ਨਹੀਂ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵਚਨਬੱਧ ਹੈਗੀ ਹੈ।
ਹੂੰ
ਸਾਡੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ, ਸਾਡੇ ਜਨਰਲ ਸੈਕਟਰੀ ਜਗਦੀਪ ਸਿੰਘ ਕਾਹਲੋਂ ਜੀ, ਜੋ ਕਿ ਖੁਦ ਸਾਰਾ ਲੀਗਲ ਨੂੰ ਦੇਖਦੇ ਨੇ।
ਹੂੰ ਹੂੰ
ਔਰ ਮੈਂ ਸਮਝਦਾ ਹਾਂ ਕਿ ਮੈਂ ਤੁਹਾਨੂੰ ਜਿਵੇਂ ਦੱਸਿਆ ਨਾ ਕਿ ਹੁਣ ਬਹੁਤ ਜਲਦ ਜਿਵੇਂ ਜਿਵੇਂ ਡੇਟਸ ਪੈਂਦੀਆਂ ਪਈਆਂ ਨੇ, ਉਵੇਂ ਉਵੇਂ ਸਾਰੇ ਕੇਸ ਫਾਈਨਲ ਹੋ ਰਹੇ ਨੇ, ਤੇ ਜਦੋਂ ਕੇਸ ਫਾਈਨਲ ਹੋਣਗੇ ਤਾਂ ਆਟੋਮੈਟਿਕ ਸਜ਼ਾ ਵੀ ਸੁਣਾਈ ਜਾਏਗੀ।
ਹੂੰ
ਜਦੋਂ ਸਜ਼ਾ ਸੁਣਾਈ ਜਾਏਗੀ ਤੇ ਫਿਰ ਉਹ ਇੰਪਲੀਮੈਂਟ ਵੀ ਹੋਏਗੀ।
ਹੂੰ ਹੂੰ
ਤੇ ਮੈਂ ਸਮਝਦਾ ਕਿ ਇਹ ਡਿਲੇ ਜ਼ਰੂਰ ਹੋਇਆ ਹੈ, ਲੇਕਿਨ ਹੁਣ ਉਹ ਟਾਈਮ ਆ ਗਿਆ ਹੈ ਜਦੋਂ ਇਹ ਸਾਰੇ ਦੇ ਸਾਰੇ ਜਿੰਨੇ ਵੀ ਦੋਸ਼ੀ ਹੈਗੇ ਸੀ, ਇਹ ਆਪਾਂ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਵੇਖਾਂਗੇ ਔਰ ਇਹਨਾਂ ਨੂੰ ਆਪਾਂ ਸਜ਼ਾ ਹੁੰਦੀ ਹੋਈ ਵੇਖਾਂਗੇ, ਚਾਹੇ ਉਹ ਉਮਰ ਕੈਦ ਹੋਵੇ ਜਾਂ ਉਹ ਫਾਂਸੀ ਦੀ ਸਜ਼ਾ ਹੋਵੇ।
ਹੂੰ ਜੀ ਭੁਪਿੰਦਰ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਬਣੇ ਰਹਿਣ ਵਾਸਤੇ।